ਤਸਵੀਰਾਂ ਹੁਸ਼ਿਆਰਪੁਰ ਸ਼ਹਿਰ ਦੀਆਂ ਨੇ, ਜਿੱਥੇ ਕਿ ਬੀਤੀ ਦੇਰ ਰਾਤ ਚੱਲੀ ਤੇਜ਼ ਹਨੇਰੀ ਝੱਖੜ ਕਾਰਨ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਸਥਿਤ ਇੱਕ ਗੁਪਤਾ ਟਾਈਲਜ਼ ਸ਼ੋਰੂਮ ਤੇ ਇੱਕ ਵੱਡਾ ਦਰਖਤ ਡਿੱਗ ਗਿਆ, ਜਿਸ ਕਾਰਨ ਸ਼ੋਰੂਮ ਨਾਲ ਸਥਿਤ ਗੋਦਾਮ ਦਾ ਵੀ ਕਾਫੀ ਨੁਕਸਾਨ ਹੋ ਗਿਆ। ਜਾਣਕਾਰੀ ਦਿੰਦਿਆਂ ਸ਼ੋਰੂਮ ਦੇ ਮਾਲਕ ਨੇ ਦੱਸਿਆ ਕਿ ਇਨ੍ਹਾਂ ਦਰਖਤਾਂ ਦੀ ਉਨ੍ਹਾਂ ਵੱਲੋਂ ਸੰਬੰਧਿਤ ਵਿਭਾਗ ਨੂੰ ਪਹਿਲਾਂ ਹੀ ਸੂਚਨਾ ਦੇ ਦਿੱਤੀ ਗਈ ਸੀ, ਪਰੰਤੂ ਅੱਜ ਤੱਕ ਉਸ ਉੱਪਰ ਕਿਸੇ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਦੇਰ ਰਾਤ ਚੱਲੀ ਤੇਜ਼ ਹਨੇਰੀ ਨਾਲ ਇੱਕ ਵੱਡਾ ਦਰਖਤ ਉਹਨਾਂ ਦੇ ਸ਼ੋਰੂਮ ਤੇ ਡਿੱਗ ਪਿਆ, ਜਿਸ ਕਾਰਨ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਨ੍ਹਾਂ ਕਿਹਾ ਕਿ ਇਸ ਨੁਕਸਾਨ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਉਂਕਿ ਬਾਰ-ਬਾਰ ਧਿਆਨ 'ਚ ਲਿਆਉਣ ਦੇ ਬਾਵਜੂਦ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਸਰ, ਨੁਕਸਾਨ ਕਾਫੀ ਜ਼ਿਆਦਾ ਹੋਇਆ ਜੀ। ਮਾਲ ਕਾਫੀ ਗ੍ਰੇਨਾਈਟ ਦੇ ਪੀਸਿਸ ਟੁੱਟ ਗਏ, ਫਿਰ ਆਪਣਾ ਸ਼ੈੱਡ ਦਾ ਕਾਫੀ ਨੁਕਸਾਨ ਹੋਇਆ ਜੀ। ਤੇ ਇਹ ਸਰ ਕਈ ਵਾਰ ਕੰਪਲੇਂਟ ਪਾ ਚੁੱਕੇ ਹਾਂ ਕਿ ਇੱਥੇ ਬੜੇ ਖਤਰਨਾਕ ਹੋਏ ਪਏ ਆ ਦਰਖਤ। ਦੋ ਤਿੰਨ ਵਾਰ ਰਿਟਨ ਕੰਪਲੇਂਟ ਵੀ ਦੇ ਚੁੱਕੇ ਹਾਂ ਜੀ। ਇਹ ਮਤਲਬ ਕਿ ਕਮੇਟੀ ਵਿੱਚ ਜਿੰਨਾ ਕੁ ਟੁੱਟਦਾ ਹੈਗਾ, ਉਹ ਪੀਸ ਦੇਖਣ ਆਉਂਦੇ ਆ। ਨੁਕਸਾਨ ਹੋਣ ਤੋਂ ਬਾਅਦ ਪਤਾ ਚੱਲਦਾ ਕਿ ਇੰਨਾ ਹੋਇਆ ਜੀ, ਉਹਨੂੰ ਚੱਕਣ ਆਉਂਦੇ ਬਸ।
ਅਜੇ ਇੱਕ ਵੀਕ ਪਹਿਲਾਂ ਹੀ ਇਹਨਾਂ ਨੂੰ ਰਿਟਨ ਕੰਪਲੇਂਟ ਕੀਤੀ, ਇੱਥੇ ਆਏ, ਸਿਰਫ ਕਰਕੇ ਕੁਝ ਨਹੀਂ ਗਏ, ਸਿਰਫ ਪੱਤੇ ਪੁੱਤੇ ਸਾਈਡਾਂ ਤੋਂ ਲਾਹ ਲੂਹ ਕੇ ਚਲੇ ਗਏ ਜੀ। ਕੋਈ ਕੰਪਲੇਂਟ ਨਹੀਂ। ਕੰਪਲੇਂਟ ਇਹ ਸੀ ਕਿ ਜਿਹੜੇ ਦਰਖਤ ਟੁੱਟਦੇ ਆ ਜਾਂ ਜਿਨ੍ਹਾਂ ਦੇ ਡਾਹਣੇ ਆ ਇੱਧਰ ਨੂੰ ਦੁਕਾਨ ਵੱਲ ਨੂੰ ਹੋਏ ਆ, ਉਹਨਾਂ
ਉਹ ਸਿਰਫ ਉਹ ਵੱਢ ਆਂਦੀ ਕਹਿ ਰਹੇ ਆ ਜੀ ਅਸੀਂ। ਇਹ ਹੁੰਦਾ ਹੀ ਨਹੀਂ ਹੈ ਜੀ। ਇਹ ਸਾਰੇ ਦੁਕਾਨ ਸਰ, ਅਸੀਂ ਫੋਰੈਸਟ ਡਿਪਾਰਟਮੈਂਟ ਦਿੱਤੀ ਸੀ ਜੀ।
ਕਿਹਨਾਂ ਨੂੰ ਦਿੱਤੀ ਗਈ ਸੀ ਤੁਹਾਡੇ ਵੱਲੋਂ? ਅੱਛਾ ਜੀ।
ਡੀਐਫਓ ਸਾਹਿਬ ਨੂੰ।
ਫਿਰ ਉਹ ਕਹਿੰਦੇ ਸੀ ਕਮੇਟੀ ਵਾਲੇ ਕਰਨਗੇ ਜੀ।
ਅੱਛਾ ਜੀ।
ਕਮੇਟੀ ਵਾਲੇ ਕਹਿੰਦੇ ਕਿ ਅਸੀਂ ਐਡੇ ਵੱਡੇ ਦਰਖਤਾਂ ਨੂੰ ਨਹੀਂ ਕੁਝ ਕਰ ਸਕਦੇ ਜੀ। ਇਹ ਹੁੰਦਾ ਜੀ। ਇਹ ਸਾਨੂੰ ਇਹੀ ਨਹੀਂ ਪਤਾ ਚੱਲਿਆ ਕਿਹੜੇ ਮਹਿਕਮੇ ਨਾਲ ਗੱਲ ਕਰਨੀ ਚਾਹੀਦੀ ਇਸ ਟੌਪਿਕ ਤੇ।
ਤੇ ਰਿਟਨ ਚ ਕੰਪਲੇਂਟ ਦੇ
ਰਿਟਨ 'ਚ ਵੀ ਕੰਪਲੇਂਟ ਹੋਈ ਹੋਈ ਹੈ ਜੀ।
ਮੇਰਾ ਨਾਮ ਹੈਗਾ ਜੀ ਪ੍ਰਮੋਦ ਕੁਮਾਰ, ਰਣਦੇਵ ਮਾਰਬਲ। ਆਪਣੀ ਨੈਕਸਟ ਡੋਰ ਹੈਗੇ ਜੀ ਗੁਪਤਾ ਜੀ ਦੇ ਬਿਲਕੁਲ ਨੈਕਸਟ ਡੋਰ ਆਪਣੀ ਦੁਕਾਨ ਹੈ। ਲਾਸਟ ਵੀਕ ਸਰ ਜੀ ਅਸੀਂ ਰਿਟਨ ਕੰਪਲੇਂਟ ਦਿੱਤੀ ਸੀ ਡੀਐਫਓ ਸਾਹਿਬ ਨੂੰ, ਬਕਾਇਦਾ ਰਿਟਨ ਕੰਪਲੇਂਟ ਦਿੱਤੀ। ਉਹਨਾਂ ਦੇ ਸਾਨੂੰ ਮੈਸੇਜ ਵੀ ਆਏ ਕਿ ਤੁਹਾਨੂੰ ਨਗਰ ਨਿਗਮ ਵਾਲੇ ਆ ਕੇ ਸਾਰਾ ਕਰਕੇ ਜਾਣਗੇ। ਉਹ ਇੱਥੇ ਆਏ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਕੁਛ ਨਹੀਂ ਉਹਨਾਂ ਨੇ ਕੀਤਾ। ਕੋਈ ਇਹਨਾਂ ਨੇ 1 ਰੁਪਏ ਦਾ ਵੀ ਕੰਮ ਨਹੀਂ ਕੀਤਾ। ਜਿਹੜਾ ਵੀ ਕੀਤਾ, ਮਾੜੇ ਮੋਟੇ ਪੱਤੇ ਪੁੱਤੇ ਲਾਹ ਕੇ ਸਾਈਡਾਂ ਤੇ ਚਲੇ ਗਏ ਜੀ। ਆਣ ਕੇ ਸਾਨੂੰ ਇੰਨਾ ਜ਼ਰੂਰ ਕਹਿ ਗਏ ਜੀ, ਇੱਥੇ ਕ੍ਰੇਨ ਮੰਗਾਓ ਜੀ। ਹੈਂ, ਕ੍ਰੇਨ ਅਸੀਂ ਆਪ ਮੰਗਾਈਏ ਤੇ ਉਹ ਤਾਂ ਇਹਨਾਂ ਦਾ ਤਾਂ ਕੋਈ ਪਰਪਸ ਹੀ ਨਹੀਂ ਰਿਹਾ ਜੀ। ਇਹ ਤਾਂ ਇਹਨਾਂ ਨੂੰ ਚਾਹੀਦਾ ਕਿ ਉਹ ਆਪਣਾ ਬੰਦੇ ਭੇਜਣ, ਆਪਣੇ ਤਰੀਕੇ ਦੇ ਨਾਲ ਇਹਨੂੰ ਕਟਾਏ ਜਾਣ, ਜਿਹੜਾ ਨੁਕਸਾਨ ਨਾ ਹੋਵੇ। ਪਿਛਲੀ ਵਾਰੀ ਦਰਖਤ ਡਾਹਣੇ ਜਿਹੜੇ ਹਮੇਸ਼ਾ ਉੱਥੇ ਡਿੱਗਦੇ ਪਏ ਆ, ਐਡੇ ਵੱਡੇ ਸ਼ੀਸ਼ੇ ਲੱਗੇ ਦੁਕਾਨਾਂ ਦੇ ਅੱਗੇ, ਗ੍ਰੇਨਾਈਟ ਪਏ ਆ, ਇਹਦਾ ਸਾਰਾ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ ਜੀ? ਇਹ ਤਾਂ ਸਿਰਫ ਇੱਥੇ ਆਂਦੇ ਆ, ਫਾਰਮੈਲਿਟੀ ਕੀਤੀ, ਫਾਰਮੈਲਿਟੀ ਕਰਨ ਤੋਂ ਬਾਅਦ ਵਾਪਸ ਚਲੇ ਗਏ ਜੀ। ਹੈਂ, ਫੋਟੋਆਂ ਸ਼ੂਟ ਕਰ ਲੈਂਦੇ ਆ, ਕੋਲ ਖੜੋ ਜੀ, ਤੁਹਾਡੀ ਫੋਟੋ ਕੀਤੀ ਆ, ਫੋਟੋ ਕਰਕੇ ਜਾ ਕੇ ਮੀਡੀਆ 'ਚ ਪਾਤਾ ਜੀ, ਆਹ ਦੇਖੋ ਅਸੀਂ ਪੱਤੇ ਲਾਹ ਕੇ ਆ ਗਏ ਆ। ਇਹ ਤੋਂ ਇਲਾਵਾ ਇੱਥੇ ਕੋਈ ਪ੍ਰੋਪਰ ਤਰੀਕੇ ਨਾਲ ਕੋਈ ਕੰਮ ਨਹੀਂ ਹੁੰਦਾ ਜੀ। ਕੋਈ ਪ੍ਰਸ਼ਾਸਨ ਦਾ ਕੋਈ ਕੁਛ ਨਹੀਂ ਕੋਈ ਕਰ ਰਿਹਾ ਜੀ। ਇਹ ਤਾਂ ਸਿਰਫ ਇੱਕ ਨਾ ਸ਼ੋਸ਼ੇਬਾਜ਼ੀ ਹੁੰਦੀ ਆ।